ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਮੇਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਮੈਂ ਤੁਹਾਡੇ ਸਾਹਮਣੇ ਇੱਕ ਸੱਚੀ ਸਟੋਰੀ ਲੈ ਕੇ ਆਈ ਹਾਂ। ਜਦੋਂ ਪੁੱਤ ਹੀ ਕਪੁੱਤ ਹੋ ਜਾਣ, ਮਾਵਾਂ ਕਿੱਧਰ ਜਾਣਗੀਆਂ? ਰਾਏਕੋਟ ਸ਼ਹਿਰ ਦੀ ਘਟਨਾ ਆਪ ਸਭ ਨੇ ਟੀਵੀ ਚੈਨਲਾਂ ਤੇ, ਯੂਟਿਊਬ ਤੇ ਦੇਖ ਹੀ ਲਈ ਹੋਏਗੀ ਕਿ ਇੱਕ 85 ਸਾਲ ਦੀ ਬਜ਼ੁਰਗ ਵਿਧਵਾ ਔਰਤ ਨੂੰ ਉਸ ਦਾ ਪੁੱਤ, ਨੂੰਹ, ਪੋਤੇ ਬਹੁਤ ਬੁਰੀ ਤਰ੍ਹਾਂ, ਪੋਤੇ ਕੋਲੇ ਖੜ੍ਹੇ ਆ, ਨੂੰਹ ਵੀ ਕੋਲੇ ਖੜ੍ਹੀ ਆ ਤੇ ਪੁੱਤ ਬਹੁਤ ਹੀ ਬੁਰੀ ਤਰ੍ਹਾਂ ਕੁੱਟਦਾ ਉਹਦਾ, ਇੱਥੋਂ ਗਲਾ ਘੁੱਟਦਾ, ਇੱਥੇ ਘਸੁੰਨ ਮਾਰ ਮਾਰ ਕੇ ਮੂੰਹ ਨੀਲਾ ਕਰਤਾ ਤੇ ਮੂੰਹ ਬੰਦ ਕਰੀ ਰੱਖਿਆ ਬਹੁਤ ਦੇਰ ਵੀ ਆਪੇ ਮਰ ਜੂਗੀ। ਇੱਕ ਉਹਦੀ ਬਾਂਹ ਤੋੜਤੀ ਤੇ ਵਾਕਰ ਨਾਲ ਉਹ ਤੁਰ ਰਹੀ ਆ, ਉਹ ਤੋਂ ਤੁਰਿਆ ਨਹੀਂ ਜਾਂਦਾ। ਤਾਂ ਫਿਰ ਮੁੜ ਕੇ ਉਸ ਨੂੰ ਕੁੱਟ ਕਟਾ ਕੇ, ਉਹਦੀ ਨੂੰਹ ਕੋਲੇ ਖੜ੍ਹੀ ਆ, ਉਹ ਰੋਕਦੀ ਨਹੀਂ ਆਪਦੇ ਹਸਬੈਂਡ ਨੂੰ, ਤੁਸੀਂ ਕਿਉਂ ਕੁੱਟਦੇ ਆ? ਘੜੀਸ ਕੇ ਬਾਹਰ ਲੈ ਚੱਲੇ ਗਲੀ ਵਿੱਚ ਨੂੰ। ਪਤਾ ਨਹੀਂ ਉਹ ਵਿਚਾਰੀ ਛੁੱਟ ਤਾਂ ਸਕਦੀ ਨਹੀਂ, ਜਦੋਂ ਲੱਤਾਂ ਨਹੀਂ ਕੰਮ ਕਰਦੀਆਂ, ਬਾਹਾਂ ਨਹੀਂ ਕੰਮ ਕਰਦੀਆਂ ਉਹਦੀਆਂ। ਇੱਕ ਮਾਂ 9 ਮਹੀਨੇ ਬੱਚੇ ਨੂੰ ਪੇਟ 'ਚ ਰੱਖਦੀ ਆ, ਦਰਦਾਂ ਸਹਿਣ ਕਰਦੀ ਆ ਤੇ ਉਸ ਨੂੰ ਪਾਲਦੀ ਆ, ਆਪ ਗਿੱਲੇ ਥਾਂ 'ਤੇ ਪੈਂਦੀ ਆ, ਬੱਚੇ ਨੂੰ ਸੁੱਕੇ ਥਾਂ 'ਤੇ ਪਾਉਂਦੀ ਆ ਤੇ ਪੁੱਤ ਉੱਠ ਕੇ ਪਾਲਦੀ ਆ, ਫਿਰ ਵਿਆਹੁੰਦੀ ਆ, ਪੜ੍ਹਾਉਂਦੀ ਆ ਤੇ ਪੁੱਤ ਉੱਠ ਕੇ ਇਸ ਤਰ੍ਹਾਂ ਮਾਵਾਂ ਨਾਲ ਕਰਨ ਤੇ ਮਾਵਾਂ ਕਿੱਧਰ ਜਾਣਗੀਆਂ? ਉਸ ਨੂੰ ਉਸ ਦੇ ਹਸਬੈਂਡ ਦੀ ਪੈਨਸ਼ਨ ਲੱਗੀ ਹੋਈ ਆ 13,000 ਰੁਪਈਆ, ਕਿਉਂਕਿ ਉਹਨਾਂ ਦੇ ਹਸਬੈਂਡ ਫੌਜ 'ਚ ਸੀਗੇ, ਉਹਨਾਂ ਨੂੰ ਡੈਥ ਹੋਈ ਨੂੰ 4-5 ਸਾਲ ਹੋ ਗਏ ਆ। ਤਾਂ ਮਾਤਾ ਨੂੰ ਗੁਰਪ੍ਰੀਤ ਸਮਾਜ ਸੇਵੀ ਨੇ ਆ ਕੇ ਪੁੱਛਿਆ ਤਾਂ ਦਰਵਾਜ਼ਾ ਖੜਕਾਇਆ ਤੇ ਉਹਨਾਂ ਦਾ ਦਰਵਾਜ਼ਾ ਕਿਸੇ ਨੇ ਨਾ ਖੋਲ੍ਹਿਆ। ਮੁੜ ਕੇ ਉਹਨਾਂ ਨੇ ਉਸੇ ਪੁੱਤ ਦਰਿੰਦੇ ਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਗੇਟ 'ਚ ਖੜ੍ਹੇ ਹਾਂ ਤੇ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ ਤੇ ਉਹਨਾਂ ਨੂੰ ਵੀਡੀਓ ਦਿਖਾਈਆਂ ਤੇ ਸਾਰੇ ਆਂਢੀ ਗੁਆਂਢੀ ਬਹੁਤ ਹੀ ਪਰੇਸ਼ਾਨ ਹੋਏ ਵੀ ਇਸ ਤਰ੍ਹਾਂ ਹੁੰਦਾ ਵੀ ਸਾਨੂੰ ਗਲੀ ਵਿੱਚ ਕਿਸੇ ਨੂੰ ਨਹੀਂ ਪਤਾ, ਕਿਉਂਕਿ ਉਹ ਮਾਤਾ ਜੇ ਤਾਂ ਤੁਰ ਸਕਦੀ ਤਾਂ ਗਲੀ 'ਚ ਜਾ ਸਕਦੀ, ਤਾਂ ਲੋਕਾਂ ਨੂੰ ਦੱਸ ਸਕਦੀ, ਤਾਂ ਪਤਾ ਲੱਗ ਜਾਂਦਾ ਲੋਕਾਂ ਨੂੰ। ਉਹ ਤੁਰ ਨਹੀਂ ਸਕਦੀ ਸੀ ਤੇ ਗਲੀ 'ਚ ਜਾ ਨਹੀਂ ਸਕਦੀ ਸੀ। ਜਦੋਂ ਉਹਨਾਂ ਨੇ ਫੋਨ ਕੀਤਾ ਤੇ ਫਿਰ ਦਰਿੰਦਾ ਆ ਗਿਆ ਮਾਂ ਨੂੰ ਕੁੱਟਣ ਵਾਲਾ ਤੇ ਗੁਰਪ੍ਰੀਤ ਦੇ ਸਾਹਮਣੇ ਬਹੁਤ ਹੀ ਉੱਚੀ ਉੱਚੀ ਬੋਲਦਾ, ਰੋਹਬ ਨਾਲ ਬੋਲਦਾ, ਸ਼ਰਮ ਨਹੀਂ ਮੰਨਦਾ ਵੀ ਲੋਕ ਇੰਨੇ ਇਕੱਠੇ ਹੋਏ ਆ ਮੇਰੇ ਘਰੇ ਤੇ ਮੇਰੀ ਬੇਇੱਜ਼ਤੀ ਆ, ਤੇ ਬੇਇੱਜ਼ਤੀ ਨਹੀਂ ਮਹਿਸੂਸ ਕਰਦਾ ਸਮਾਂ ਤੇ ਰੋਹਬ ਨਾਲ ਬੋਲਦਾ। ਫਿਰ ਉਹਨਾਂ ਨੇ ਜਦੋਂ ਸਾਰੀਆਂ ਵੀਡੀਓ ਦਿਖਾਤੀਆਂ, ਫਿਰ ਉਹਨੂੰ ਮੰਨਣਾ ਪਿਆ ਵੀ ਹਾਂ ਮੈਂ ਕੁੱਟਿਆ। ਉਹ ਕਹਿੰਦੇ ਵੀ ਇੰਨਾ ਕੁੱਟਿਆ ਤੂੰ, ਇੰਨੀ ਮੰਦੀ ਹਾਲਤ ਕੀਤੀ। ਫਿਰ ਉਹ ਪੁੱਛਦਾ ਗੁਰਪ੍ਰੀਤ ਹਸਨਪੁਰ ਵਾਲਾ, ਕਹਿੰਦਾ ਵੀ ਮਾਂ ਤੈਨੂੰ ਕਿਵੇਂ ਕਿਵੇਂ ਕੀ ਕੀ ਕੀਤਾ, ਤੂੰ ਕੀ ਹੋਇਆ ਸੀ, ਕਾਹਤੋਂ ਤੈਨੂੰ ਕੁੱਟਿਆ? ਉਹ ਕਹਿੰਦੀ ਮੈਂ ਰੋਟੀ ਮੰਗਦੀ ਹਾਂ ਤੇ ਤਾਂ ਮੈਨੂੰ ਕੁੱਟਿਆ ਸੀ ਵੀ ਮੈਂ ਇੱਕ ਫੁਲਕਾ ਸਵੇਰੇ ਖਾਂਦੀ ਤੇ ਇੱਕ ਸ਼ਾਮ ਨੂੰ। ਕੀ 13,000 ਰੁਪਏ ਵਿੱਚ ਉਹ ਦੋ ਫੁਲਕੇ ਨਹੀਂ ਦੇ ਸਕਦੇ ਮਾਂ ਨੂੰ, ਤੇ ਮਾਂ ਨੇ ਪਾਲੇ ਪਲੋਸੇ, ਵਿਆਹੇ ਪੜ੍ਹਾਏ। ਕੁਛ ਤਾਂ ਨਸ਼ੇੜੀ ਪੁੱਤ ਆ, ਨਸ਼ੇ ਖਾ ਖਾ ਮਾਵਾਂ ਨੂੰ ਕੁੱਟਦੇ ਆ, ਤੇ ਕੁਛ ਇਸ ਤਰ੍ਹਾਂ ਇਹ ਜਿਹੜਾ ਜੌਬ ਕਰਦਾ ਲੁਧਿਆਣੇ, ਤੇ ਕੀ ਇਹ ਜੌਬ ਤੇ ਲੋਕਾਂ ਨੂੰ ਅਟੈਂਡ ਕਰਦਾ ਹੋਊ ਤੇ ਕੀ ਇਹ ਲੋਕਾਂ ਦੇ ਨਾਲ ਵਰਤਾਵਾ ਕਰਦਾ ਹੋਊ, ਜਿਹੜਾ ਉਹਦੀ ਮਾਂ ਨੂੰ ਇੰਨਾ ਕੁੱਟਦਾ, ਸ਼ਰਮ ਹੀ ਨਹੀਂ ਮੰਨੀ। ਫਿਰ ਕੋਲੇ ਨਿੱਕੇ ਨਿੱਕੇ ਪੋਤੇ ਆ ਜਿਹੜੇ ਉਹ ਖੜ੍ਹੇ ਆ ਬੱਚੇ ਤੇਰੇ, ਉਹ ਤੈਨੂੰ ਕੱਲ੍ਹ ਨੂੰ ਦੇਖਣਗੇ, ਤੈਨੂੰ ਉਹ ਵੀ ਕੁੱਟਣਗੇ ਉਸੇ ਤਰ੍ਹਾਂ ਹੀ। ਗੁਰਪ੍ਰੀਤ ਵੀ ਕਹਿ ਰਿਹਾ ਵੀ ਤੈਨੂੰ ਇਸੇ ਤਰ੍ਹਾਂ ਹੀ ਕੁੱਟਣਗੇ, ਪਰ ਕਿੱਥੇ ਸ਼ਰਮ? ਜੇ ਸ਼ਰਮ ਹੋਵੇ ਤਾਂ ਕੁੱਟੇ ਹੀ ਕਿਉਂ?
ਫਿਰ ਉਹ ਕਹਿੰਦੇ ਅਸੀਂ ਪੁਲਿਸ ਆ ਜੂ, ਕਹਿੰਦਾ ਮੈਨੂੰ ਕੋਈ ਡਰ ਨਹੀਂ, ਕੋਈ ਆ ਜੇ। ਫਿਰ ਪੁਲਿਸ ਨੇ ਵੀ ਆਉਣਾ ਹੀ ਸੀ, ਸਾਰੇ ਸਮਾਜ ਸੇਵੀ ਆ ਗਏ, ਸਾਰੇ ਲੋਕ ਇਕੱਠੇ ਹੋ ਗਏ। ਤਾਂ ਫਿਰ ਕਹਿੰਦਾ ਵੀ ਮੇਰੀ ਭੈਣ ਨੇ ਜਿਹਨੇ ਤੁਹਾਨੂੰ ਵੀਡੀਓ ਪਾਈ, ਉਹ ਵੀ ਉਹਨੇ ਵੀ ਇਹਦੇ ਦੋ ਥੱਪੜ ਮਾਰੇ ਸੀ। ਫਿਰ ਉਹ ਵਿਚਾਰੀ ਮਾਂ ਦੱਸਦੀ ਆ ਵੀ ਹਾਂ, ਮੇਰੇ ਵੀ ਉਹਨੇ ਵੀ ਦੋ ਥੱਪੜ ਮਾਰੇ ਸੀ। ਉਹ ਕਹਿੰਦਾ, ਮਾਂ ਤੇਰਾ ਕੀ ਕਸੂਰ ਆ? ਉਹ ਕਹਿੰਦੀ, ਮੇਰੇ ਹਸਬੈਂਡ ਨੇ ਤਾਂ ਕਦੇ ਮੈਨੂੰ ਘੂਰਿਆ ਤੱਕ ਨਹੀਂ ਸੀ ਤੇ ਚਪੇੜ ਤਾਂ ਕੀ ਮਾਰਨੀ ਆ ਮੇਰੇ, ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਉਸ ਦੀ ਗੱਲ ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ ਵੀ ਪਤੀ ਤਾਂ ਇੰਨਾ ਪਿਆਰ ਕਰਦਾ ਸੀ ਤੇ ਬੱਚੇ ਮਾਂ ਨਾਲ ਕੀ ਕਰਦੇ ਆ। ਉਹ ਵੀ ਪੁੱਤ ਆ ਜਿਹੜੇ ਮਾਵਾਂ ਨੂੰ ਐਂ ਚੱਕੀ ਫਿਰਦੇ ਹੱਥਾਂ ਤੇ ਬੱਚਿਆਂ ਵਾਂਗੂ ਤੇ ਪੋਟੀਆਂ ਕਰਾਉਂਦੇ ਆ ਤੇ ਕੰਧੇੜਿਆਂ ਤੇ ਚੱਕੀ ਫਿਰਦੇ ਤੇ ਇਲਾਜ ਕਰਾਉਂਦੇ। ਉਹ ਮਾਵਾਂ ਕਿਵੇਂ ਨਾ ਆਪਦੇ ਬੱਚਿਆਂ ਨੂੰ ਅਸੀਸਾਂ ਦੇਣਗੀਆਂ ਤੇ ਇਹ ਮਾਂ ਕਿਵੇਂ ਆਪਦੇ ਪੁੱਤ ਨੂੰ ਅਸੀਸਾਂ ਦਊਗੀ? ਤੇ ਅਸੀਸਾਂ ਹੀ ਦਊਗੀ ਨਾ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਮਾਵਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੋਊਗਾ। ਹੁਣ ਇਹਦਾ ਤਾਂ ਪਤਾ ਲੱਗ ਗਿਆ ਤੇ ਹੋਰ ਮਾਵਾਂ ਦਾ ਤਾਂ ਪਤਾ ਨਹੀਂ ਲੱਗਦਾ ਕਿੰਨੀਆਂ ਕੁ ਮਾਵਾਂ ਪੀੜਾਂ ਸਹਿਣ ਕਰਦੀਆਂ ਹੋਣਗੀਆਂ, ਕੁੱਟਾਂ ਖਾਂਦੀਆਂ ਹੋਣਗੀਆਂ, ਜਿਹੜੀਆਂ ਬਾਹਰ ਨਹੀਂ ਨਿਕਲਦੀਆਂ। ਤੇ ਮੈਂ ਤਾਂ ਅਪੀਲ ਕਰਦੀ ਹਾਂ ਸਮਾਜ ਸੇਵੀਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਕੈਂਪ ਲਾਓ ਤੇ ਲੋਕਾਂ ਨੂੰ, ਬੱਚਿਆਂ ਨੂੰ ਇਕੱਠੇ ਕਰਕੇ ਬੁੱਧੀ ਦਿਓ ਵੀ ਬੱਚਿਓ, ਮਾਵਾਂ ਨਾਲ ਐਂ ਨਹੀਂ ਕਰਨਾ। ਪਰਮਾਤਮਾ ਤੁਹਾਡੀ, ਗੁਰਪ੍ਰੀਤ ਸਿੰਘ, ਤੁਹਾਡੀ ਪਰਮਾਤਮਾ ਲੰਬੀ ਲੰਬੀ ਉਮਰ ਕਰੇ। ਤੁਸੀਂ ਜਿਹੜੇ ਇੰਨੇ ਬਜ਼ੁਰਗਾਂ ਨੂੰ ਸਾਂਭਦੇ ਆ ਤੇ ਮਾਪਿਆਂ ਨੂੰ ਬੱਚੇ ਇਕੱਲੇ ਇਕੱਲੇ ਨੂੰ ਨਹੀਂ ਸਾਂਭ ਸਕਦੇ। ਬਿਰਧ ਆਸ਼ਰਮ ਤਾਂ ਭਰੇ ਪਏ ਆ, ਬਿਰਧ ਆਸ਼ਰਮ ਵਾਲੇ ਤਾਂ ਬਹੁਤ ਸੇਵਾ ਕਰਦੇ ਤੇ ਬੱਚੇ ਆਪਦੇ ਕੋਈ ਬਾਹਰ ਛੱਡ ਕੇ ਉੱਠ ਗਿਆ, ਕੋਈ ਤਿੰਨ ਤਿੰਨ ਬੱਚੇ ਆ ਤੇ ਬਿਰਧ ਆਸ਼ਰਮ 'ਚ ਛੱਡਿਆ। ਇਹ ਬਹੁਤ ਵੀਡੀਓ ਦੇਖੀ ਦੀਆਂ, ਬਹੁਤ ਹੀ ਮਨ ਨੂੰ ਦੁੱਖ ਹੁੰਦਾ ਤੇ ਮਨ ਝੰਜੋੜਿਆ ਜਾਂਦਾ। ਮੈਂ ਆਪਣੇ ਵਿਚਾਰ ਰੱਖੇ ਆ, ਉਮੀਦ ਆ ਮੇਰੇ ਵਿਚਾਰ ਸਾਰਿਆਂ ਨੂੰ ਚੰਗੇ ਲੱਗਣਗੇ। ਮੈਂ ਬਹੁਤ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਿਵੇਂ ਜਿਵੇਂ ਆਪਾਂ ਗੱਲ ਕਰੀ ਜਾਂਦੇ, ਤਿਵੇਂ ਤਿਵੇਂ ਮਨ ਨੂੰ ਦੁੱਖ ਹੁੰਦਾ ਤੇ ਸਹਿਣ ਨਹੀਂ ਕੀਤਾ ਜਾਂਦਾ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਪ ਜੀ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।